ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਨਸ਼ਿਆਂ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਵਿੱਢੀ ਗਈ ਮੁਹਿੰਮ ਦੇ ਤਹਿਤ ਬਠਿੰਡਾ ਦੇ ਥਾਣਾ ਕੋਤਵਾਲੀ ਪੁਲਿਸ ਨੇ ਇੱਕ ਹੋਰ ਵੱਡੀ ਸਫਲਤਾ ਹਾਸਲ ਕੀਤੀ। ਦਰਅਸਲ ਇੱਕ ਵਿਅਕਤੀ ਜਿਸ ਨੂੰ ਸ਼ੱਕ ਦੇ ਆਧਾਰ ਤੇ ਜਦ ਰੋਕਿਆ ਗਿਆ, ਉਸ ਦੀ ਤਲਾਸ਼ੀ ਲਈ ਗਈ ਹੈ, ਤਾਂ ਇਸ ਵਿਅਕਤੀ ਦੇ ਕੋਲੋਂ ਸੌ ਗ੍ਰਾਮ ਜਿਹੜੀ ਹੈਰੋਇਨ ਹੈ ਉਹ ਬਰਾਮਦ ਹੋਈ ਹੈ। ਤਾਂ ਇਸ ਮਾਮਲੇ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਪੁਲਿਸ ਅਧਿਕਾਰੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਜਿਹੜਾ ਵਿਅਕਤੀ ਹੈ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਤੇ ਮੁੱਢਲੀ ਪੁੱਛਗਿੱਛ ਦੇ ਵਿੱਚ ਇਸਨੇ ਕਬੂਲ ਕੀਤਾ ਹੈ ਕਿ ਫਿਰੋਜ਼ਪੁਰ ਤੋਂ ਇਹ ਹੈਰੋਇਨ ਜਿਹੜੀ ਹੈ ਲੈ ਕੇ ਆਇਆ ਸੀ ਤੇ ਅੱਗੇ ਮਲੋਟ ਇਸਨੇ ਸਪਲਾਈ ਕਰਨੀ ਸੀ ਤੇ ਬਠਿੰਡਾ ਇਹ ਆਪਣੇ ਸਹੁਰਿਆਂ ਦੇ ਘਰ ਆਇਆ ਸੀ ਤੇ ਇਸੇ ਦਰਮਿਆਨ ਪੁਲਿਸ ਦੇ ਵੱਲੋਂ ਹੁਣ ਇਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਹਾਲਾਂਕਿ ਇਹ ਕਿਹਾ ਜਾ ਰਿਹਾ ਕਿ ਇਸ ਤੇ ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈ, ਪਰ ਜਿੰਨੀ ਇਸ ਦੇ ਕੋਲੋਂ ਬਰਾਮਦਗੀ ਹੋਈ ਹੈ ਤੇ ਸ਼ੱਕ ਪੁਲਿਸ ਅਧਿਕਾਰੀਆਂ ਨੂੰ ਜ਼ਰੂਰ ਹੈ ਕਿ ਹੋ ਸਕਦਾ ਹੈ ਕਿ ਪਹਿਲੇ ਤੋਂ ਵੀ ਇਹੀ ਕੰਮ ਕਰਦਾ ਆ ਰਿਹਾ ਹੈ। ਤਾਂ ਫਿਲਹਾਲ ਦੀ ਘੜੀ ਦੱਸਿਆ ਜਾ ਰਿਹਾ ਕਿ ਵਿਅਕਤੀ ਵਿਹਲਾ ਹੈ, ਕੋਈ ਹੋਰ ਕੰਮ ਨਹੀਂ ਕਰਦਾ ਤੇ ਇਸ ਦੀ ਉਮਰ ਜਿਹੜੀ ਬੱਤੀ ਤੋਂ ਪੈਂਤੀ ਸਾਲ ਦੇ ਵਿਚਕਾਰ ਦੱਸੀ ਜਾ ਰਹੀ ਹੈ। ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਅਦਾਲਤ 'ਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ ਤੇ ਅਗਲੀ ਕਾਰਵਾਈ ਜਿਹੜੀ ਹੈ ਇਸ ਵਿਅਕਤੀ ਦੇ ਉੱਪਰ ਕੀਤੀ ਜਾਵੇਗੀ। ਇਸ ਦੇ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੇ ਨੇ ਹੁਣ ਉਹ ਖੰਗਾਲੇ ਜਾ ਰਹੇ ਨੇ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜੀ ਹੈਗੀ ਸਾਡੇ ਡੀਜੀਪੀ ਪੰਜਾਬ ਔਰ ਐਸਐਸਪੀ ਮੈਮ ਅਵਨੀਤ ਕੌਂਡਲ ਆਈਪੀਐਸ ਵੱਲੋਂ ਜਿਹੜੀ ਵਿੱਢੀ ਗਈ ਮੁਹਿੰਮ ਦੇ ਤਹਿਤ ਜਿਹੜਾ ਸੀ ਕੱਲ ਕੋਤਵਾਲੀ ਥਾਣੇ ਦੇ ਏਐਸਆਈ ਜਸਕਰਨ ਸਿੰਘ ਵੱਲੋਂ ਜਿਹੜਾ ਸੀ ਇੱਕ ਅ, ਨਾਕਾਬੰਦੀ ਗਸ਼ਤ ਦੌਰਾਨੇ ਇੱਕ ਵਿਅਕਤੀ ਨੂੰ ਕਾਬੂ ਕੀਤਾ, ਜਿਸ ਦੇ ਕੋਲੋਂ ਜਿਹੜੀ ਸੀ ਚੈੱਕ ਕਰਨ ਤੇ ਜਿਹਦੇ ਕੋਲੋਂ ਸੌ ਗ੍ਰਾਮ ਹੈਰੋਇਨ ਜਿਹੜੀ ਬਰਾਮਦ ਹੋਈ, ਜਿਸ ਨੇ ਪੁੱਛਣ ਤੇ ਆਪਣਾ ਨਾਮ ਹੈ ਜਿਹੜਾ ਸਾਗਰ ਪੁੱਤਰ ਵਿਨੋਦ ਕੁਮਾਰ ਵਾਸੀ ਅਹ, ਸੇਤੀਏ ਵਾਲਾ, ਡਿਸਟ੍ਰਿਕਟ ਫਿਰੋਜ਼ਪੁਰ ਦੱਸਿਆ, ਜਿਸ ਨੂੰ ਅਹ, ਮੁੱਢਲੀ ਪੁੱਛਗਿੱਛ ਤੇ ਬਰਾਮਦਗੀ ਤੋਂ ਬਾਅਦ ਉਹਦੇ ਖਿਲਾਫ ਜਿਹੜਾ ਸੀ ਥਾਣਾ ਕੋਤਵਾਲੀ ਵਿਖੇ ਮੁਕੱਦਮਾ ਨੰਬਰ ਸੱਠ ਡੇਟਡ ਜਿਹੜੀ ਚੌਦਾਂ ਚਾਰ ਪੱਚੀ ਅਹ, ਦਰਜ ਰਜਿਸਟਰ ਕਰਵਾਇਆ ਗਿਆ, ਜਿਸ ਨੂੰ ਬਾਅਦ ਪੁੱਛਗਿੱਛ ਦੋਸ਼ੀ ਨੂੰ ਜਿਹੜਾ ਸੀ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕੀਤਾ।
ਇਹਦੀ ਕੋਈ ਪਹਿਲਾਂ ਵੀ ਕੋਈ ਇਸ ਤਰ੍ਹਾਂ
ਜਿਹੜੀ ਅਹ, ਮੁੱਢਲੀ ਪੁੱਛਗਿੱਛ ਕੀਤੀ ਗਈ, ਉਹਦੇ ਵਿੱਚ ਇਹਦੇ ਅਹ, ਖਿਲਾਫ ਹਾਲੇ ਤੱਕ ਕੋਈ ਜਿਹੜਾ ਪਹਿਲਾ ਮੁਕੱਦਮਾ ਦਰਜ ਰਜਿਸਟਰ ਨਹੀਂ ਹੋਇਆ।
ਸਰ, ਕਿਹੜੀ ਜਗ੍ਹਾ ਤੋਂ ਗ੍ਰਿਫਤਾਰ ਕੀਤਾ?
ਇਹਨੂੰ ਬੱਸ ਸਟੈਂਡ ਜਿਹੜਾ ਹੈਗਾ ਅੰਦਰ ਜਿਹੜਾ ਪੀਆਰਟੀਸੀ ਦਾ ਗੇਟ ਹੈਗਾ ਜੀ, ਉਹਦੇ ਲਾਗਿਓਂ ਜਿਹੜਾ ਸੀ ਗ੍ਰਿਫਤਾਰ ਕੀਤਾ ਗਿਆ।
ਸਰ, ਇਹ ਕਿੰਨੇ ਟਾਈਮ ਦਾ ਕੰਮ ਕਰ ਰਿਹਾ ਸੀ?
ਹਜੇ ਮੁੱਢਲੀ ਪੁੱਛਗਿੱਛ ਦੌਰਾਨ ਜਿਹੜਾ ਇਹਦੇ ਖਿਲਾਫ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈਗਾ, ਜਿਹਦੇ ਜਿਸ ਤੋਂ ਅਸੀਂ ਇਹ ਅ, ਜਾਣਕਾਰੀ ਲੈ ਸਕੀਏ ਕਿ ਕਦੋਂ ਦਾ ਇਹ ਕੰਮ ਕਰ ਰਿਹਾ ਹੈਗਾ, ਪਰ ਜਿਹੜੇ ਜਿਸ ਤਰ੍ਹਾਂ ਇਹਦੇ ਕੋਲੋਂ ਰਿਕਵਰੀ ਹੋਈ ਹੈ, ਉਸ ਤੋਂ ਲੱਗਦਾ ਵੀ ਇਹ ਕਾਫੀ ਸਮੇਂ ਤੋਂ ਕੰਮ ਕਰ ਰਿਹਾ ਜੀ।
ਇਹ ਬੱਸ ਤੋਂ ਉਤਰਿਆ ਸੀਗਾ ਬੱਸ ਤੋਂ?
ਬੱਸ ਸਟੈਂਡ ਤੋਂ ਬੱਸ ਤੇ ਉਤਰਿਆ ਸੀ। ਅੱਗੇ ਇਹਦੇ ਇਨ-ਲਾਜ਼ ਹੈ ਇੱਥੇ ਆਪਦੇ ਅ, ਬਠਿੰਡਾ ਦੇ ਵਿੱਚ ਹੀ ਆਪਦੇ ਇਨ-ਲਾਜ਼ ਦੇ ਘਰ ਇਹਨੇ ਜਾਣਾ ਸੀ।
ਕੋਈ ਪਤਾ ਲੱਗਿਆ ਵੀ ਕਿੱਥੋਂ ਲਿਆਇਆ ਸੀ, ਕਿੱਥੋਂ ਸਪਲਾਈ ਕਰਦਾ ਸੀ?
ਜਿਹੜੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ, ਬੇਸਿਕਲੀ ਇਹ ਫਿਰੋਜ਼ਪੁਰ ਦਾ ਰਹਿਣ ਵਾਲਾ ਜੀ, ਫਿਰੋਜ਼ਪੁਰ ਤੋਂ ਹੀ ਲੈ ਕੇ ਆਇਆ। ਅੱਗੇ ਜਿਹੜਾ ਇਹਨੇ ਦੱਸਿਆ ਵੀ ਮੈਂ ਮਲੋਟ ਕਿਸੇ ਬੰਦੇ ਨੂੰ ਇਹ ਦੇਣੀ ਸੀ।
ਸਰ, ਇਹ ਬੇਸਿਕ ਕੰਮ ਕੀ ਕਰਦਾ ਸੀ?
ਵਿਹਲਾ ਹੀ ਹੈ ਜੀ, ਕੋਈ ਕੰਮ ਨਹੀਂ ਕਰਦਾ ਹੈਗਾ, ਵਿਹਲਾ।
ਉਮਰ ਕਿੰਨੀ ਕੀ ਸਰ?
ਉਮਰ ਇਹਦੀ ਆਹੀ ਬੱਤੀ ਪੈਂਤੀ ਸਾਲ ਹੈ ਜੀ।
ਸਰ, ਨਸ਼ਾ ਕਰਦਾ ਸੀ ਕਿ ਨਸ਼ਾ ਵੇਚਦਾ ਸੀ?
ਉਹ ਜਿਹੜੇ ਹੈਗੇ ਅਸੀਂ ਜਿਹੜੇ ਡੋਪ ਟੈਸਟ ਵਗੈਰਾ ਕਰਵਾਵਾਂਗੇ, ਜਿਸ ਤੋਂ ਪਤਾ ਲੱਗੂ ਨਸ਼ਾ ਕਰਦਾ ਹੈ ਜਾਂ ਕਿਸ ਤਰ੍ਹਾਂ ਕਿਸ ਤਰ੍ਹਾਂ।
ਸਰ, ਕੋਰਟ 'ਚ ਪੇਸ਼ ਕਰ ਦਿੱਤਾ ਗਿਆ?
ਅੱਜ ਮਾਨਯੋਗ ਅਦਾਲਤ ਦੇ ਵਿੱਚ ਅਸੀਂ ਉਹਨੂੰ ਪੇਸ਼ ਕਰ ਰਹੇ ਹਾਂ, ਜਿਸ ਦਾ ਅਸੀਂ ਪੁਲਿਸ ਰਿਮਾਂਡ ਹਾਸਲ ਕਰ ਰਹੇ ਹਾਂ।
ਸਰ, ਇਸ ਤਰ੍ਹਾਂ ਦੇ ਜਿਹੜੇ ਕ੍ਰਾਈਮ ਕਰਦੇ ਆ ਜਾਂ ਨਸ਼ਾ ਵੇਚਦੇ ਆ ਵਿਅਕਤੀ, ਉਹਨਾਂ ਨੂੰ ਕੀ ਮੈਸੇਜ ਹੈ?
ਬਿਲਕੁਲ ਜੀ, ਅਸੀਂ ਜਿਹੜੇ ਇਸ ਤਰ੍ਹਾਂ ਦੇ ਕ੍ਰਾਈਮ ਕਰਨ ਵਾਲੇ ਲੋਕ ਹੈ, ਉਹਨਾਂ ਨੂੰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਪੰਜਾਬ ਸਰਕਾਰ ਵੱਲੋਂ, ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜਾ ਹੈਗਾ ਯੁੱਧ ਨਸ਼ਿਆਂ ਦੇ ਵਿਰੁੱਧ ਬੜੇ ਵੱਡੇ ਪੱਧਰ ਤੇ, ਜੰਗੀ ਪੱਧਰ ਤੇ ਜਿਹੜੀ ਮੁਹਿੰਮ ਵਿੱਢੀ ਗਈ ਹੈ। ਜੋ ਵੀ ਵਿਅਕਤੀ ਨਸ਼ਾ ਵੇਚਣ ਦਾ ਜਾਂ ਖਾਣ ਦਾ ਜੋ ਧੰਦਾ ਕਰਦੇ ਆ ਜੀ, ਉਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰ ਰਹੇ ਹਾਂ।